ਸਭ ਨੂੰ ਹਸਾਉਣ ਵਾਲੇ ਜਸਵਿੰਦਰ ਭੱਲਾ ਕੱਲ ਸਭ ਦੀਆਂ ਅੱਖਾਂ ਨੂੰ ਨਮ ਕਰ ਗਏ। ਇੱਕ ਐਸਾ ਦਿਨ ਜੋ ਕਿ ਪੰਜਾਬੀ ਇੰਡਸਟਰੀ ਕਦੀ ਨਹੀਂ ਭੁੱਲ ਸਕਦੀ। ਕੱਲ ਜਸਵਿੰਦਰ ਭੱਲਾ ਨੇ ਸਭ ਨੂੰ ਆਖਰੀ ਅਲਵਿਦਾ ਕਹਿ ਦਿੱਤਾ ਤੇ ਅੱਜ ਉਹਨਾਂ ਨੂੰ ਆਖਰੀ ਅਲਵਿਦਾ ਕਹਿਣ ਦੇ ਲਈ ਪੂਰੀ ਇੰਡਸਟਰੀ ਪਹੁੰਚੀ ਹੋਈ ਹੈ ਤੇ ਅੱਜ ਜਸਵਿੰਦਰ ਭੱਲਾ ਜੀ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਉਹਨਾਂ ਦੇ ਘਰ ਤੋਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਬਲੌਂਗੀ ਸ਼ਮਸ਼ਾਨ ਘਾਟ ਵੱਲ ਲਿਜਾਇਆ ਜਾ ਰਿਹਾ ਹੈ। ਉਹਨਾਂ ਦੀ ਆਖਰੀ ਦਰਸ਼ਨ ਕਰਨ ਦੇ ਲਈ ਭੀੜ ਐਸੀ ਉਮੜੀ ਹੈ ਕਿ ਮੰਨੋ ਸਭ ਨੂੰ ਲੱਗਦਾ ਹੈ ਕਿ ਅੱਜ ਵੀ ਭੱਲਾ ਜੀ ਕੁਝ ਐਸੀ ਗੱਲ ਕਹਿ ਜਾਣਗੇ, ਸ਼ਾਇਦ ਉਹਨਾਂ ਦੀ ਚਿਹਰੇ ਤੇ ਫਿਰ ਹਾਸਾ ਆ ਜਾਏਗਾ। ਲੇਕਿਨ ਜਸਵਿੰਦਰ ਭੱਲਾ ਦਾ ਜੋ ਅਲਵਿਦਾ ਕਹਿਣ ਦਾ ਅੰਦਾਜ਼ ਰਿਹਾ, ਉਸਨੇ ਸਭ ਨੂੰ ਭਾਵੁਕ ਕਰ ਦਿੱਤਾ। ਜਸਵਿੰਦਰ ਭੱਲਾ ਕਈ ਸਾਲਾਂ ਤੋਂ ਐਂਟਰਟੇਨ ਕਰਦੇ ਆ ਰਹੇ ਸੀ, ਲੇਕਿਨ ਜਿਸ ਤਰ੍ਹਾਂ ਦੇ ਨਾਲ ਇੱਕਦਮ ਉਹਨਾਂ ਦੇ ਜਾਣ ਦੀ ਖਬਰ ਆਈ, ਸਮੇਂ ਤੋਂ ਪਹਿਲਾਂ ਉਹਨਾਂ ਦੇ ਜਾਣ ਦੀ ਖਬਰ ਆਈ, ਉਸਨੇ ਸਭ ਨੂੰ ਭਾਵੁਕ ਕਰ ਦਿੱਤਾ ਹੈ। ਜਸਵਿੰਦਰ ਭੱਲਾ ਇੱਕ ਐਸੇ ਕਲਾਕਾਰ ਨੇ ਜਿਨ੍ਹਾਂ ਨੇ ਕਾਮੇਡੀ ਦੀ ਦੁਨੀਆ ਦੇ ਵਿੱਚ ਐਸਾ ਨਾਮ ਕਮਾਇਆ ਤੇ ਪੰਜਾਬੀ ਕਾਮੇਡੀ ਨੂੰ ਐਸੇ ਪੱਧਰ ਤੇ ਲੈ ਕੇ ਗਏ ਜਿਸ ਨੂੰ ਸਿਰਫ ਔਰ ਸਿਰਫ ਦਿਲ ਤੋਂ ਸਲਾਮ ਹੀ ਕੀਤਾ ਜਾ ਸਕਦਾ ਹੈ। ਉਸੇ ਦਾ ਸਦਕਾ ਹੈ ਕਿ ਕਈ ਕਲਾਕਾਰ ਅੱਜ ਅੱਖਾਂ ਨਮ ਕੀਤੇ ਹੋਏ ਜਸਵਿੰਦਰ ਭੱਲਾ ਦੇ ਘਰ ਪਹੁੰਚੇ ਨੇ ਤੇ ਹੁਣ ਉਹਨਾਂ ਦੀ ਮ੍ਰਿਤਕ ਦੇਹ ਨੂੰ ਬਲੌਂਗੀ ਸ਼ਮਸ਼ਾਨ ਘਾਟ ਵੱਲ ਲਿਜਾਇਆ ਜਾ ਰਿਹਾ ਹੈ। ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਨਾਲ ਕੰਮ ਕਰਨ ਵਾਲੇ ਇੱਕੋ ਗੱਲ ਕਹਿੰਦੇ ਦਿਖੇ ਕਿ ਜਸਵਿੰਦਰ ਭੱਲਾ ਸਿਰਫ ਇੱਕ ਚੰਗੇ ਕਲਾਕਾਰ ਹੀ ਨਹੀਂ, ਇੱਕ ਚੰਗੇ ਇਨਸਾਨ ਵੀ ਸਨ।
ਪਿੱਛੇ ਲੰਘ ਜਾਓ ਜੀ, ਪੈਰਾਂ ਵਾਲੇ ਪਿੱਛੇ ਹੋ ਜਾਓ।
ਰਿਸ਼ੂ ਦੀਦੀ।
ਐਸਪੀ ਆ ਗਿਆ, ਹੋਰ ਤਾਂ ਨਹੀਂ, ਬਸ ਆਹੀ ਆ, ਆਪਣੀ ਮੈਂ ਫੈਮਿਲੀ ਆ ਗਈ ਸਾਰੀ। ਭੈਣੇ, ਇੱਕ ਮਿੰਟ ਭੈਣੇ, ਬਹੁਤ ਹੋ ਗਈ। ਦੇਖ ਕੇ, ਦੇਖ ਕੇ, ਦੇਖ ਕੇ। ਜਿਹਨੂੰ ਉਧਰ ਚੱਲ, ਜਿਹਨੂੰ ਉਧਰ ਭੇਜਣ ਲੱਗਾ। ਅੱਛਾ, ਕੋਈ ਗੱਲ ਨਹੀਂ। ਆ ਉਧਰ ਜਿਹਨੂੰ ਨਾਲ ਹੋ ਜਾਓ। ਆਪਣੀ ਫੈਮਿਲੀ ਦੇ ਸਾਰੇ ਮੈਂਬਰ ਆ ਗਏ।
ਇੱਕ ਵਾਰ ਦੇਖ ਲਓ, ਰਹਿ ਤਾਂ ਨਹੀਂ ਆਈ।
ਹਾਂਜੀ, ਆਜੋ, ਆਓ।
ਆਜੋ ਆਜੋ।
ਨਾਲ ਜਾਣਗੇ।
ਸਭ ਨੂੰ ਹਸਾਉਣ ਵਾਲੇ ਜਸਵਿੰਦਰ ਭੱਲਾ ਕੱਲ ਸਭ ਦੀਆਂ ਅੱਖਾਂ ਨੂੰ ਨਮ ਕਰ ਗਏ। ਇੱਕ ਐਸਾ ਦਿਨ ਜੋ ਕਿ ਪੰਜਾਬੀ ਇੰਡਸਟਰੀ ਕਦੀ ਨਹੀਂ ਭੁੱਲ ਸਕਦੀ। ਕੱਲ ਜਸਵਿੰਦਰ ਭੱਲਾ ਨੇ ਸਭ ਨੂੰ ਆਖਰੀ ਅਲਵਿਦਾ ਕਹਿ ਦਿੱਤਾ ਤੇ ਅੱਜ ਉਹਨਾਂ ਨੂੰ ਆਖਰੀ ਅਲਵਿਦਾ ਕਹਿਣ ਦੇ ਲਈ ਪੂਰੀ ਇੰਡਸਟਰੀ ਪਹੁੰਚੀ ਹੋਈ ਹੈ ਤੇ ਅੱਜ ਜਸਵਿੰਦਰ ਭੱਲਾ ਜੀ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਉਹਨਾਂ ਦੇ ਘਰ ਤੋਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਬਲੌਂਗੀ ਸ਼ਮਸ਼ਾਨ ਘਾਟ ਵੱਲ ਲਿਜਾਇਆ ਜਾ ਰਿਹਾ ਹੈ। ਉਹਨਾਂ ਦੀ ਆਖਰੀ ਦਰਸ਼ਨ ਕਰਨ ਦੇ ਲਈ ਭੀੜ ਐਸੀ ਉਮੜੀ ਹੈ ਕਿ ਮੰਨੋ ਸਭ ਨੂੰ ਲੱਗਦਾ ਹੈ ਕਿ ਅੱਜ ਵੀ ਭੱਲਾ ਜੀ ਕੁਝ ਐਸੀ ਗੱਲ ਕਹਿ ਜਾਣਗੇ, ਸ਼ਾਇਦ ਉਹਨਾਂ ਦੀ ਚਿਹਰੇ ਤੇ ਫਿਰ ਹਾਸਾ ਆ ਜਾਏਗਾ। ਲੇਕਿਨ ਜਸਵਿੰਦਰ ਭੱਲਾ ਦਾ ਜੋ ਅਲਵਿਦਾ ਕਹਿਣ ਦਾ ਅੰਦਾਜ਼ ਰਿਹਾ, ਉਸਨੇ ਸਭ ਨੂੰ ਭਾਵੁਕ ਕਰ ਦਿੱਤਾ। ਜਸਵਿੰਦਰ ਭੱਲਾ ਕਈ ਸਾਲਾਂ ਤੋਂ ਐਂਟਰਟੇਨ ਕਰਦੇ ਆ ਰਹੇ ਸੀ, ਲੇਕਿਨ ਜਿਸ ਤਰ੍ਹਾਂ ਦੇ ਨਾਲ ਇੱਕਦਮ ਉਹਨਾਂ ਦੇ ਜਾਣ ਦੀ ਖਬਰ ਆਈ, ਸਮੇਂ ਤੋਂ ਪਹਿਲਾਂ ਉਹਨਾਂ ਦੇ ਜਾਣ ਦੀ ਖਬਰ ਆਈ, ਉਸਨੇ ਸਭ ਨੂੰ ਭਾਵੁਕ ਕਰ ਦਿੱਤਾ ਹੈ। ਜਸਵਿੰਦਰ ਭੱਲਾ ਇੱਕ ਐਸੇ ਕਲਾਕਾਰ ਨੇ ਜਿਨ੍ਹਾਂ ਨੇ ਕਾਮੇਡੀ ਦੀ ਦੁਨੀਆ ਦੇ ਵਿੱਚ ਐਸਾ ਨਾਮ ਕਮਾਇਆ ਤੇ ਪੰਜਾਬੀ ਕਾਮੇਡੀ ਨੂੰ ਐਸੇ ਪੱਧਰ ਤੇ ਲੈ ਕੇ ਗਏ ਜਿਸ ਨੂੰ ਸਿਰਫ ਔਰ ਸਿਰਫ ਦਿਲ ਤੋਂ ਸਲਾਮ ਹੀ ਕੀਤਾ ਜਾ ਸਕਦਾ ਹੈ। ਉਸੇ ਦਾ ਸਦਕਾ ਹੈ ਕਿ ਕਈ ਕਲਾਕਾਰ ਅੱਜ ਅੱਖਾਂ ਨਮ ਕੀਤੇ ਹੋਏ ਜਸਵਿੰਦਰ ਭੱਲਾ ਦੇ ਘਰ ਪਹੁੰਚੇ ਨੇ ਤੇ ਹੁਣ ਉਹਨਾਂ ਦੀ ਮ੍ਰਿਤਕ ਦੇਹ ਨੂੰ ਬਲੌਂਗੀ ਸ਼ਮਸ਼ਾਨ ਘਾਟ ਵੱਲ ਲਿਜਾਇਆ ਜਾ ਰਿਹਾ ਹੈ। ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਨਾਲ ਕੰਮ ਕਰਨ ਵਾਲੇ ਇੱਕੋ ਗੱਲ ਕਹਿੰਦੇ ਦਿਖੇ ਕਿ ਜਸਵਿੰਦਰ ਭੱਲਾ ਸਿਰਫ ਇੱਕ ਚੰਗੇ ਕਲਾਕਾਰ ਹੀ ਨਹੀਂ, ਇੱਕ ਚੰਗੇ ਇਨਸਾਨ ਵੀ ਸਨ।
ਪਿੱਛੇ ਲੰਘ ਜਾਓ ਜੀ, ਪੈਰਾਂ ਵਾਲੇ ਪਿੱਛੇ ਹੋ ਜਾਓ।
ਐਸਪੀ ਆ ਗਿਆ, ਹੋਰ ਤਾਂ ਨਹੀਂ, ਬਸ ਆਹੀ ਆ ਆਪਣੀ ਮੈਂ ਫੈਮਿਲੀ ਆ ਗਈ ਸਾਰੀ। ਇੱਕ ਮਿੰਟ ਜੀ, ਇੱਕ ਮਿੰਟ ਭੈਣੇ, ਇੱਕ ਮਿੰਟ ਭੈਣੇ, ਬਹੁਤ ਹੋ ਗਏ। ਦੇਖ ਕੇ, ਦੇਖ ਕੇ, ਦੇਖ ਕੇ। ਜਿਹਨੂੰ ਉਧਰ ਚੱਲ, ਉਧਰ ਜਿਹਨੂੰ ਉਧਰ ਭੇਜਣ ਲੱਗੇ। ਅੱਛਾ, ਕੋਈ ਗੱਲ ਨਹੀਂ ਆ। ਅੱਛਾ, ਉਧਰ ਜਿਹਨੂੰ ਨਾਲ ਹੋ ਜਾਓ। ਆਪਣੀ ਫੈਮਿਲੀ ਦੇ ਸਾਰੇ ਮੈਂਬਰ ਆ ਗਏ।
ਇੱਕ ਵਾਰੀ ਦੇਖ ਲਓ, ਰਹਿ ਤਾਂ ਨਹੀਂ ਆਈ।
ਹਾਂਜੀ, ਆਜੋ, ਆਓ।
ਆਜੋ ਆਜੋ।